ਜਿਹੜੇ ਸੀ ਪਹਿਲਾਂ ਜਾਨ ਵਾਰਦੇ, ਜਿਹੜੇ ਸੀ ਪਹਿਲਾਂ ਜਾਨ ਵਾਰਦੇ,
ਮੂੰਹ ਵੀਰਾਂ ਨੇ ਵੀ ਪਰੇ ਨੂੰ ਘੁਮਾਇਆ।
ਜਿੱਦੇ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਕੋਈ ਆਇਆ।
ਜਿੱਦੇ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਕੋਈ ਆਇਆ।
ਜਿੱਦੇ ਦੀ ਮੇਰੀ ਮਾਂ ਮੁੱਕ ਗਈ।
ਤਿੱਥ ਤਿਉਹਾਰ ਤੋਂ ਪਹਿਲਾਂ ਹੀ ਲੈ ਕੇ ਆਉਂਦਾ ਸੀ।
ਹਾਂ, ਜਦੋਂ ਮੇਰਾ ਰੱਬ ਜਿਹਾ ਬਾਬਲ ਜਿਉਂਦਾ ਸੀ।
ਤਿੱਥ ਤਿਉਹਾਰ ਤੋਂ ਪਹਿਲਾਂ ਹੀ ਲੈ ਕੇ ਆਉਂਦਾ ਸੀ।
ਹਾਂ, ਜਦੋਂ ਮੇਰਾ ਰੱਬ ਜਿਹਾ ਬਾਬਲ ਜਿਉਂਦਾ ਸੀ।
ਕਹਿੰਦਾ ਸੀ ਹੁੰਦਾ ਤੇਰੇ ਵਾਸਤੇ।
ਕਹਿੰਦਾ ਸੀ ਹੁੰਦਾ ਤੇਰੇ ਵਾਸਤੇ।
ਝੋਲਾ ਮੱਠੀਆਂ ਦਾ ਭਰ ਕੇ ਲਿਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਿੱਦੇ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ।
ਉਹੀ ਘਰ ਉਹੀ ਵਿਹੜਾ ਆਉਂਦਾ ਵੱਢ ਖਾਣ ਨੂੰ।
ਪਹਿਲਾਂ ਵਾਂਗ ਭਾਬੋ ਹੁਣ ਚਾਹੁੰਦੀ ਨਾ ਨਨਾਣ ਨੂੰ।
ਉਹੀ ਘਰ ਉਹੀ ਵਿਹੜਾ ਆਉਂਦਾ ਵੱਢ ਖਾਣ ਨੂੰ।
ਪਹਿਲਾਂ ਵਾਂਗ ਭਾਬੋ ਹੁਣ ਚਾਹੁੰਦੀ ਨਾ ਨਨਾਣ ਨੂੰ।
ਪਿੱਛੇ ਜਿਹੇ ਆਈ ਗੇੜਾ ਮਾਰ ਕੇ।
ਪਿੱਛੇ ਜਿਹੇ ਆਈ ਗੇੜਾ ਮਾਰ ਕੇ।
ਮੈਨੂੰ ਚੱਜ ਨਾਲ ਪਾਣੀ ਨਾ ਫੜਾਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ।
ਮਾਵਾਂ ਨਾਲ ਪੇਕੇ ਹੁੰਦੇ ਸਾਰਾ ਜੱਗ ਆਖਦਾ।
ਧੀਆਂ ਦੇ ਲਈ ਬੂਹਾ ਖੁੱਲ੍ਹਾ ਰਹਿੰਦਾ ਸਦਾ ਬਾਪ ਦਾ।
ਮਾਵਾਂ ਨਾਲ ਪੇਕੇ ਹੁੰਦੇ ਸਾਰਾ ਜੱਗ ਆਖਦਾ।
ਧੀਆਂ ਦੇ ਲਈ ਬੂਹਾ ਖੁੱਲ੍ਹਾ ਰਹਿੰਦਾ ਸਦਾ ਬਾਪ ਦਾ।
ਉਹ ਭੱਟੀ ਤੇ ਬਟੂਹਾ ਆਖਦੇ।
ਹਾਂ, ਭੱਟੀ ਤੇ ਬਟੂਹਾ ਆਖਦੇ।
ਇਹ ਸਿਆਣਿਆਂ ਨੇ ਸੱਚ ਫਰਮਾਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ,
ਮੇਰੇ ਪੇਕਿਓਂ ਸੰਧਾਰਾ ਨਹੀਂ ਆਇਆ।
ਜਦੋਂ ਦੀ ਮੇਰੀ ਮਾਂ ਮੁੱਕ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਭੱਟੀ ਕੁੰਬੜਵਾਲੀਆ ਤੇ ਨਾਲ ਮੇਰਾ ਭਰਾ Pargat Batuha। ਸੋ ਇੱਕ ਭੈਣ ਦੇ ਦਿਲ ਦੀ ਹੂਕ ਹੈ, ਕਿਉਂਕਿ ਸਾਉਣ ਦਾ ਮਹੀਨਾ ਚੜ੍ਹ ਚੱਲਿਆ, ਤੀਆਂ ਆ ਰਹੀਆਂ ਨੇ ਤੇ ਹਰ ਇੱਕ ਭੈਣ ਦੇ ਦਿਲ ਦੇ ਵਿੱਚ ਆਸ ਹੁੰਦੀ ਹੈ ਵੀ ਮੇਰਾ ਭਰਾ, ਮੇਰਾ ਡੈਡੀ ਮੇਰੇ ਵਾਸਤੇ ਸੰਧਾਰਾ ਲੈ ਕੇ ਆਊਗਾ, ਜੋ ਪੁਰਾਣੀਆਂ ਜਿਵੇਂ ਕਹਿ ਦਈਏ ਵੀ ਰੀਤਾਂ ਦੇ ਤਹਿਤ ਚੱਲਦਾ ਹੀ ਆਇਆ। ਸੋ ਅੱਜ ਕੱਲ ਕਲਯੁਗ ਦੇ ਸਮੇਂ ਦੇ ਵਿੱਚ ਭਰਾ ਪਾਸਾ ਵੱਟ ਜਾਂਦੇ ਨੇ, ਪਿਓ ਵਾਲਾ ਫਰਜ਼ ਨਹੀਂ ਨਿਭਾਉਂਦੇ। ਉਸ ਸਮੇਂ ਇਹ ਦਿਲ ਦੇ ਜਜ਼ਬਾਤ ਨੇ, ਭੈਣ ਦੇ ਦਿਲ ਦੀ ਹੂਕ ਹੈ, ਭੈਣ ਦੇ ਦਿਲ ਦਾ ਦਰਦ ਹੈ ਵੀ ਉਹਦੇ ਅੰਦਰੋਂ ਕੀ ਹੂਕ ਨਿਕਲੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਆਸ ਹੈ ਵੀ ਤੁਹਾਨੂੰ ਜਰੂਰ ਪਸੰਦ ਆਊ। ਜੇਕਰ ਗੱਲ ਚੰਗੀ ਲੱਗੀ ਤਾਂ ਭਰਾ ਬਣ ਕੇ ਜਰੂਰ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ। ਪੇਜ ਨੂੰ ਜਰੂਰ ਸਾਡੇ ਨੂੰ ਫੋਲੋ ਕਰ ਲਿਓ। ਮਿਹਰਬਾਨੀ ਜੀ।